ਉਹ ਸਾਹਮਣੇ ਦੁਕਾਨ ਤੇ ਤੇ ਪੌੜੀਆਂ ਤੋਂ ਡਿੱਗ ਗਿਆ ਤੇ ਇਹਦੇ ਥੋੜੀ ਜਿਹੀ ਘਰੀਟ ਵੱਜੀ। ਦਿਖਾਈ ਨੂਰ, ਗੱਡੀ ਦੇ ਦਈਏ ਕੋਈ ਇਹਨੂੰ? ਹੈ ਹੁਣ ਫੋਟੋ ਵੀ ਖਿੱਚੀ ਗਈ ਹੈ, ਚਾਬੀ ਵੀ ਦੇਤੀ ਹੈ ਤੇ ਹੁਣ ਕੋਈ ਆ ਲੈ ਕੇ ਚੱਲਿਆ ਤੇ ਇਹ ਰੋਂਦਾ ਪਿਆ ਵੀ ਸਾਡੀ ਗੱਡੀ ਕਿਉਂ ਲੈ ਚੱਲਿਆ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਅੱਜ ਜੀ ਹੈਗਾ ਸਵੇਰ ਸਵੇਰ ਦਾ ਟਾਈਮ, ਨੌ ਸਾਢੇ ਨੌ ਦਸ ਦਾ ਟਾਈਮ ਹੈ ਤੇ ਮੈਂ ਅੱਜ ਮਾਰੀ ਛੁੱਟੀ ਕਿਉਂਕਿ ਅੱਜ ਮੇਰੀ ਗੱਡੀ ਨੂੰ ਦੇਖਣ ਆਉਣ ਲੱਗੇ ਨੇ ਕੋਈ ਇੱਕ ਕਸਟਮਰ ਤੇ ਆਪਾਂ ਸਾਫ ਸੁਥਰੀ ਕਰਕੇ ਖੜੀ ਕਰਤੀ ਹੈ ਤੇ ਲਗਭਗ ਡੀਲ ਹੋਈ ਪਈ ਹੈ, ਬਸ ਉਹਨਾਂ ਨੇ ਆ ਕੇ ਤੇ ਫਾਈਨਲੀ ਦੇਖਣੀ ਹੈ। ਉਹ ਕਹਿੰਦੇ ਇੱਕ ਵਾਰੀ ਆ ਕੇ ਆਪ ਦੇਖਾਂਗੇ। ਤੇ ਹੁਣ ਨੂਰ ਬੈਠ ਚੁੱਕਿਆ ਜੀ ਗੱਡੀ ਦੇ ਵਿੱਚ, ਕਹਿੰਦਾ ਮੈਂ ਲੈਣਾ ਝੂਟਾ ਤੇ ਜੇ ਗੱਡੀ ਚਲੀ ਗਈ ਤੇ ਫਿਰ ਇਹਨੇ ਵਿਚਾਰੇ ਨੇ ਉਦਾਸ ਹੋ ਜਾਣਾ ਤੇ ਇਸ ਕਰਕੇ ਮੈਂ ਇਹਨੂੰ ਝੂਟਾ ਦੇ ਲਾਂ ਉਹਨਾਂ ਦੇ ਆਉਣ ਤੋਂ ਪਹਿਲਾਂ। ਤੇ ਨੂਰ ਜੀ ਡਿੱਗ ਪਿਆ, ਚੀਜ਼ ਲੈਣ ਗਿਆ ਸੀ ਉਹ ਸਾਹਮਣੇ ਦੁਕਾਨ ਤੇ ਤੇ ਪੌੜੀਆਂ ਤੋਂ ਡਿੱਗ ਗਿਆ ਤੇ ਇਹਦੇ ਥੋੜੀ ਜਿਹੀ ਘਰੀਟ ਵੱਜੀ। ਦਿਖਾਈ, ਇਹ ਦੇਖੋ ਸੱਟ ਵੱਜ ਗਈ। ਹੁਣ ਸ਼ਰਾਰਤਾਂ ਕਰੇਗਾ? ਨਹੀਂ ਕਰੇਗਾ ਨਾ? ਚੱਲ ਓਕੇ, ਹੁਣ ਝੂਟਾ ਲੈਣਾ ਗੱਡੀ 'ਚ? ਚਲੋ ਚਲੋ। ਤੇ ਮੈਂ ਆਇਆ ਵਾਂ ਨੂਰ ਨੂੰ ਝੂਟਾ ਦੇਣ ਵਾਸਤੇ ਤੇ ਉਹ ਜਿਹੜੇ ਗੱਡੀ ਦੇਖਣ ਆਏ ਨੇ ਉਹ ਇੱਥੇ ਹੀ ਆਏ ਹੋਏ ਸੀ ਤੇ ਲੱਭਦੇ ਪਏ ਸੀ ਗਲੀ ਤੇ ਮੈਨੂੰ ਮਿਲ ਗਏ ਨੇ ਤੇ ਹੁਣ ਆਪਾਂ ਵਾਪਸ ਜਾਣੇ ਪਏ ਆ।
ਗੱਡੀ ਲੱਗਣਾ ਤੇ ਬਿੱਗ ਗੱਡੀ।
ਹੈਂ,
ਬਿੱਗ ਗੱਡੀ।
ਕੀ ਕਰਨਾ ਹੈ?
ਬਿੱਗ ਗੱਡੀ।
ਬਿੱਗ ਗੱਡੀ ਲੈ ਕੇ ਆਣੀ ਹੈ?
ਹਾਂ।
ਇਹ ਵਿਕ ਜੇਗੀ ਪੁੱਤ, ਫੇਰ ਹੀ ਲੈ ਕੇ ਆਵਾਂਗੇ। ਓਕੇ। ਤੇ ਆ ਗਿਆ ਕੋਈ ਆ ਜਿਹਨਾਂ ਨੇ ਗੱਡੀ ਦੇਖਣੀ ਹੈ। ਤਾਂ ਲਓ ਜੀ ਮਿੱਤਰੋ, ਇਹ ਆ ਆਪਣੀ ਇਸ ਗੱਡੀ ਦੀ ਫਾਈਨਲ ਫੁਟੇਜ। ਆਪਣੀ ਗੱਡੀ ਵੇਚਤੀ ਆਪਾਂ ਤੇ ਉਹ ਕੁਈਏ ਨੇ ਲਈ ਹੈ ਤੇ ਹੁਣ ਉਹ ਪੇਮੈਂਟ ਕਰਦੇ ਨੇ ਤੇ ਫਿਰ ਇਹਨੂੰ ਆਪਾਂ ਕਰ ਦਾਂਗੇ ਫਾਈਨਲ ਬਾਏ ਬਾਏ। ਤੇ ਹੁਣ ਆਏ ਹਾਂ ਅਸੀਂ ਇੱਥੇ ਪੇਪਰ ਵਰਕ ਵਾਸਤੇ। ਤੇ ਹਾਂਜੀ ਦੋਸਤੋ, ਆਪਣੀ ਗੱਡੀ ਦੀ ਡੀਲ ਹੋ ਗਈ ਹੈ ਤੇ ਪੇਪਰ ਵਰਕ ਵੀ ਹੋ ਗਿਆ ਤੇ ਹੁਣ ਆਪਾਂ ਖਿਚਾਨੇ ਆ ਕੋਈ ਇਹਦੇ ਨਾਲ ਫੋਟੋ ਤੇ ਗੱਡੀ ਨੂੰ ਕਰਦੇ ਆ ਟਾਟਾ ਬਾਏ ਬਾਏ। ਨੂਰ, ਗੱਡੀ ਦੇ ਦਈਏ ਕੋਈ ਇਹਨੂੰ? ਹੈ ਹੁਣ ਮੈਂ ਚਾਬੀ ਤੇ ਮੈਂ ਪੇਪਰ ਫੜਾਉਣ ਲੱਗਾ ਕੋਈ ਇਹਨੂੰ। ਕੰਗ੍ਰੈਚੁਲੇਸ਼ਨਸ।
Oo, nagbabayad center si sir eh.
ਹੁਣ ਫੋਟੋ ਵੀ ਖਿੱਚੀ ਗਈ ਹੈ, ਚਾਬੀ ਵੀ ਦੇਤੀ ਹੈ ਤੇ ਹੁਣ ਕੋਈ ਆ ਲੈ ਕੇ ਚੱਲਿਆ ਇਹਨੂੰ ਤੇ ਇਹ ਰੋਂਦਾ ਪਿਆ ਵੀ ਸਾਡੀ ਗੱਡੀ ਕਿਉਂ ਲੈ ਚੱਲਿਆ। ਆ ਜਾ ਆ ਜਾ, ਆਪਾਂ ਲੈ ਕੇ ਆਵਾਂਗੇ ਪੁੱਤ।
ਲਓ ਜੀ,
ਗੱਡੀ ਠੀਕ ਹੈ।
ਗੱਡੀ ਲੈ ਗਈ।
ਦਾਦਾ, ਗੱਡੀ ਠੀਕ ਹੈ।
ਚੱਲ ਬਾਏ ਬਾਏ ਕਰਦੇ ਹੁਣ ਗੱਡੀ ਨੂੰ। ਵੇਟ ਵੇਟ, ਹਜੇ ਨਹੀਂ। ਬਾਏ ਬਾਏ, ਟਾਟਾ ਕਰ ਦੋ, ਬਾਏ ਬਾਏ ਕਰ ਦੇ। ਹੁਣ ਗੱਡੀ ਚੱਲੀ ਏ। ਹੋਰ ਬਾਏ ਬਾਏ ਕਰਦੇ ਗੱਡੀ ਨੂੰ। ਤੇ ਲਓ ਵੀ ਮਿੱਤਰੋ, ਆਪਣੀ ਗੱਡੀ ਗਈ ਸਿਆਜ਼ ਤੇ ਹੁਣ ਆਪਾਂ ਗੱਡੀ ਲੈਸ ਹੋ ਗਏ ਆ ਤੇ ਹੁਣ ਆਪਣੇ ਕੋਲ ਗੱਡੀ ਹੈਗੀ ਇੱਕ, ਮੈਂ ਦਿਖਾਵਾ ਤੁਹਾਨੂੰ। ਫੋਰ ਵੀਲ ਨਹੀਂ ਹੈਗੀ, ਥ੍ਰੀ ਵੀਲ ਹਜੇ ਵੀ ਹੈਗੀ ਹੈ। ਇਹ ਖੜਿਆ ਸਾਡਾ ਜਹਾਜ਼, ਫੋਰਚੂਨਰ ਸਾਡੀ। ਨੂਰ, ਗੱਡੀ ਕਿੱਥੇ ਗਈ? ਕੋਈ ਲੈ ਗਿਆ? ਚਲੋ ਹੁਣ ਆ ਜਾਓ ਅੰਦਰ,
ਦੂਸਰੀ ਗੱਡੀ ਲੈ ਕੇ ਆਏ।
ਦੂਸਰੀ ਗੱਡੀ ਲੈ ਕੇ ਆਈਏ। ਚਲੋ ਚੱਲਦੇ ਹਾਂ।
ਚਲੋ।
ਹਾਂਜੀ ਦੋਸਤੋ, ਗੱਡੀ ਚਲੀ ਗਈ ਏ, ਟਾਟਾ ਬਾਏ ਬਾਏ ਕਰਤਾ ਤੇ ਹੁਣ ਨੈਕਸਟ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਇਹ ਛੋਟਾ ਜਿਹਾ ਹੀ ਬਣਾਇਆ ਤੇ ਹੁਣ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੀ ਨਵੀਂ ਗੱਡੀ ਲੱਭਣੀ ਹੈ ਜਾਂ ਲੈਣੀ ਹੈ, ਉਹ ਤੁਹਾਨੂੰ ਹੁਣ ਨੈਕਸਟ ਵਲੌਗ 'ਚ ਦਿਖਾ।